ਤੁਹਾਡਾ ਇਸ ਚੈਨਲ ਤੇ ਬਹੁਤ ਬਹੁਤ ਧੰਨਵਾਦ। ਦੂਜੀ ਜਿਹੜੇ ਸਾਡੇ ਜਗਰਾਤਾ ਹੋ ਰਿਹਾ ਗੋਲ ਮਾਰਕੀਟ ਦਾ, ਮਿੰਨੀ ਗੋਲਡਨ ਭਵਾਨੀ, ਇਹ ਕਿੰਨੀ ਦੇਰ ਤੋਂ ਹੋ ਰਿਹਾ ਤੇ ਕਿੱਦਾਂ ਦਾ ਪ੍ਰੋਗਰਾਮ, ਕਿੱਦਾਂ ਦਾ, ਤੁਸੀਂ ਸਾਨੂੰ ਕੋਈ ਇਹਨਾਂ ਬਾਰੇ ਦੱਸਣਾ ਚਾਹੁੰਦੇ ਹੋ?
Thank you ਜੀ। ਜੀ ਜੀ, ਅ, ਸਭ ਤੋਂ ਪਹਿਲਾਂ ਤੇ ਮੈਂ ਦੱਸਣਾ ਚਾਹਾਂਗਾ ਕਿ ਮੈਂ ਕਮਲ ਖੋਸਲਾ, ਮੁੱਖ ਪ੍ਰਵਕਤਾ, ਮਿੰਨੀ ਗੋਲਡਨ ਭਵਾਨੀ ਕਲੱਬ, ਹਾਜੀਪੁਰ ਰੋਡ, ਮੁਕੇਰੀਆਂ। ਇਸ ਵਾਰ ਜਿਹੜਾ ਜਾਗਰਣ ਹੋ ਰਿਹਾ ਹੈ ਉਸ ਚੌਂਕ ਦੇ ਵਿੱਚ, ਇਹ ਸਾਡਾ ਵਾਰਸ਼ਿਕ ਜਾਗਰਣ ਹੈ ਔਰ ਇਹ ਜਾਗਰਣ ਤੇਤੀਵਾਂ ਜਾਗਰਣ ਹੋਏਗਾ ਇਸ ਵਾਰ। ਉਹਦੀਆਂ ਤਿਆਰੀਆਂ ਸਾਰੀਆਂ ਮੁਕੰਮਲ ਕਰ ਲਈਆਂ ਗਈਆਂ। ਜਿਹੜੀ ਅਧਿਕਾਰਤ ਤੌਰ ਤੇ ਜਾਗਰਣ ਦੀ ਮਨਜ਼ੂਰੀ ਲੈਣੀ ਸੀ, ਉਹ ਵੀ ਲੈ ਲਈ ਗਈ ਆ ਔਰ ਅਲੱਗ-ਅਲੱਗ ਨੌਜਵਾਨਾਂ ਦੀਆਂ ਕਮੇਟੀਆਂ ਬਣਾ ਦਿੱਤੀਆਂ ਗਈਆਂ, ਜਿਹਦੇ ਵਿੱਚ ਸਾਰੇ ਹੀ ਨੌਜਵਾਨ ਬੜੀਆਂ ਕਮੇਟੀਆਂ ਦੇ ਮੁਤਾਬਕ ਆਪਣੀ ਆਪਣੀ ਡਿਊਟੀ ਨਿਭਾਉਣਗੇ। ਸਾਧ ਸੰਗਤ ਨੂੰ ਮੈਂ ਦੱਸਣਾ ਚਾਹਾਂਗਾ ਕਿ ਇਸ ਵਾਰ ਇਸ ਜਾਗਰਣ ਦੇ ਵਿੱਚ ਫਿਲਮੀ ਪਲੇਬੈਕ ਸਿੰਗਰ ਤੇ ਅੰਤਰਰਾਸ਼ਟਰੀ ਗਾਇਕ, ਬੜੀ ਸੁਰੀਲੀ ਆਵਾਜ਼ ਦੇ ਮਾਲਕ ਮਾਨਨੀय ਫਿਰੋਜ਼ ਖਾਨ ਜੀ, ਉਹ ਤਸ਼ਰੀਫ ਲਿਆ ਰਹੇ ਆ। ਉਹਨਾਂ ਦੇ ਨਾਲ ਨਾਲ ਬੜੀ ਅੱਛੇ ਜਾਗਰਣ ਦੀ ਦੁਨੀਆ 'ਚ ਜਿਹਨਾਂ ਦਾ ਵਧੀਆ ਨਾਂ ਹੈ, ਕੋਮਲ ਜਲੰਧਰੀ ਜੀ, ਤੇ ਨਾਲ ਦੀ ਨਾਲ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਦਰਬਾਰੀ ਗਾਇਕ ਸਾਡੇ ਠਾਕੁਰ ਨਿਰਮਲ ਜੀ, ਉਹ ਵੀ ਆਪਣੀ ਹਾਜ਼ਰੀ ਲਗਵਾ ਰਹੇ ਆ। ਸੋ ਇਸ ਵਾਰ ਕੋਸ਼ਿਸ਼ ਕੀਤੀ ਗਈ ਆ ਕਿ ਜਿਹੜੀ ਇਹ ਮਾਂ ਭਗਤ ਪ੍ਰੇਮੀ ਨੇ, ਉਹਨਾਂ ਨੂੰ ਅੱਛੇ ਅੱਛੇ ਫਨਕਾਰ ਜਿਹੜੇ ਆ ਉਹ ਰੂਬਰੂ ਕੀਤੇ ਜਾਣ, ਉਹਨਾਂ ਨੂੰ ਬੁਲਾ ਕੇ ਤੇ ਮਾਂ ਦਾ ਗੁਣਗਾਨ ਕੀਤਾ ਜਾਵੇ। ਤੇ ਨਾਲ ਦੀ ਨਾਲ ਨਗਰ ਨਿਵਾਸੀਆਂ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਮਿੰਨੀ ਗੋਲਡਨ ਭਵਾਨੀ ਕਲੱਬ ਸਿਰਫ ਜਾਗਰਣ ਤੱਕ ਹੀ ਸੀਮਤ ਨਹੀਂ ਹੈ, ਸਮਾਜ ਸੇਵਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਅੱਗੇ ਆਉਂਦੀ ਹੈ। ਜਿਵੇਂ ਸਾਡੇ ਦੇਸ਼ ਦੇ ਅੰਦਰ ਬਹੁਤ ਵੱਡੀ ਕਮੀ ਸੀ, ਵ੍ਰਿਕਸ਼ਾਂ ਦੀ ਬਹੁਤ ਵੱਡੀ ਕਮੀ ਸੀ। ਪਿਛਲੇ ਦਿਨੀ ਅਸੀਂ ਤਿੰਨ ਚਾਰ ਜਗ੍ਹਾ ਤੇ ਪੌਦੇ ਵੀ ਲਗਾਏ ਨੇ ਤਾਂ ਕਿ ਵਾਤਾਵਰਨ ਜਿਹੜਾ ਸ਼ੁੱਧ ਹੋ ਜਾਏ। ਉਸ ਤੋਂ ਇਲਾਵਾ ਗਰੀਬ ਲੜਕੀਆਂ, ਉਹਨਾਂ ਦੀਆਂ ਸ਼ਾਦੀਆਂ 'ਚ ਵੀ ਅਸੀਂ ਮਦਦ ਕਰਦੇ ਹਾਂ। ਬਹੁਤ ਸਾਰੀਆਂ ਸ਼ਹਿਰ ਦੀਆਂ ਪਿੰਡਾਂ ਤੋਂ ਬੇਟੀਆਂ ਦੇ ਵਿਆਹਾਂ ਲਈ ਸਾਡੇ ਕੋਲ ਲੋਕ ਆਉਂਦੇ ਆ ਤੇ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ।
ਕਿਉਂਕਿ ਇਹ ਪਬਲਿਕ ਦਾ ਹੀ ਪੈਸਾ, ਇਹ ਸ਼ਹਿਰ ਨਿਵਾਸੀਆਂ ਦਾ ਹੀ ਪੈਸਾ, ਤੇ ਜੇ ਉਹਦਾ ਸਦਉਪਯੋਗ ਨਾ ਹੋਇਆ ਤੇ ਇਹੋ ਜਿਹੇ ਆਯੋਜਨ ਕਰਨ ਦਾ ਫਾਇਦਾ ਨਹੀਂ। ਸੋ ਅਸੀਂ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ ਜਦੋਂ ਸਿਆਲ ਹੁੰਦੇ ਆ, ਜਿਹੜੀਆਂ ਉਹਨਾਂ ਨੂੰ ਕੋਟੀਆਂ ਦਿੰਦੇ ਆ ਗਰਮ, ਔਰ ਸੌਕਸ, ਸ਼ੂਜ਼ ਉਹਨਾਂ ਨੂੰ ਡਿਸਟਰੀਬਿਊਟ ਕੀਤੇ ਜਾਂਦੇ ਆ, ਔਰ ਪਾਣੀ ਦੀਆਂ ਟੈਂਕੀਆਂ ਵੀ ਕਈ ਸਕੂਲਾਂ 'ਚ ਅਸੀਂ ਲਗਵਾ ਕੇ ਦਿੱਤੀਆਂ ਹੈ। ਸੋ ਮੈਂ ਸਾਧ ਸੰਗਤ ਨੂੰ ਬੇਨਤੀ ਕਰਾਂਗਾ ਕਿ ਕੱਲ੍ਹ ਸ਼ੁੱਕਰਵਾਰ ਨੂੰ, ਜਿਹੜੀ ਕਿ ਸਤਾਈ ਤਰੀਕ ਰਹੇਗੀ, ਮਾਂ ਦਾ ਵਿਸ਼ਾਲ ਲੰਗਰ ਜਿਹੜਾ ਉਹ ਲਗਾਇਆ ਜਾਏਗਾ। ਦੁਪਹਿਰੇ ਇੱਕ ਵਜੇ ਸਟਾਰਟ ਹੋਏਗਾ ਔਰ ਸ਼ਾਮ ਤੱਕ ਮਾਂ ਦੇ ਹੁਕਮ ਤੱਕ ਇਹ ਜਿਹੜਾ ਲੰਗਰ ਇਹ ਚੱਲਦਾ ਰਹੇਗਾ। ਤੇ ਪਰਸੋਂ ਮਾਂ ਦੀ ਜੋਤ ਜਿਹੜੀ ਮਾਂ ਚਿੰਤਪੁਰਨੀ ਦਰਬਾਰ ਤੋਂ ਲਿਆਂਦੀ ਜਾਏਗੀ, ਉਹ ਸਥਾਪਿਤ ਕੀਤੀ ਜਾਏਗੀ ਸੱਤ ਵਜੇ ਤੇ ਸਵਾ ਅੱਠ ਵਜੇ ਸਟੇਜ ਦਾ ਜਿਹੜਾ ਕਾਰਜਕ੍ਰਮ ਆ ਉਹ ਸ਼ੁਰੂ ਹੋ ਜਾਏਗਾ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਓ ਇਸ ਬਹੁਤ ਹੀ ਭਵਯ ਜਾਗਰਣ ਦੇ ਵਿੱਚ ਤੁਸੀਂ ਆਪਣੀ ਹਾਜ਼ਰੀ ਲਗਵਾਓ ਅਤੇ ਜਿਹੜੇ ਵਧੀਆ ਵਧੀਆ ਫਨਕਾਰ ਆ ਉਹਨਾਂ ਦੀ ਸੁਰੀਲੀ ਆਵਾਜ਼ ਰਾਹੀਂ ਮਾਂ ਦੀਆਂ ਭੇਟਾਂ ਸਵੀਕਾਰ ਕਰੋ ਤੇ ਆਪਣੀ ਹਾਜ਼ਰੀ ਲਗਵਾ ਕੇ ਪੁੰਨ ਦੇ ਭਾਗੀ ਬਣੋ। ਜੈ ਮਾਤਾ ਦੀ।
ਕੀਤੀ। ਮੈਂ ਰਮਨ ਤੰਗਰਾਲੀਆਂ ਤੇ ਮੇਰੇ ਨਾਲ ਸੁਖਵਿੰਦਰ ਮਹਿਰਾ ਜੀ।
ਜੀ, ਮੈਂ ਤੁਹਾਡਾ ਦੋਹਾਂ ਦਾ ਹੀ ਤੇ ਤੁਹਾਡੇ ਚੈਨਲ ਦਾ, Hoshiarpur Focus ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਜਾਗਰਣ ਦਾ ਤੁਸੀਂ ਆਯੋਜਨ ਜਿਹੜਾ ਉਹ ਜਿਵੇਂ ਤੁਹਾਨੂੰ ਰਿਕੁਐਸਟ ਕੀਤੀ ਗਈ ਹੈ, ਤੁਸੀਂ ਸਾਰਿਆਂ ਨੂੰ ਦਿਖਾਓਗੇ, ਉਹਨੂੰ ਕਵਰ ਕਰੋਗੇ। ਮੈਂ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਪ੍ਰਧਾਨ ਜੀ।